ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲੈ ਲਿਆ ਇਹ ਕੋਈ ਇੰਜੀਨੀਅਰ ਨੇ ਚ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਚੰਡੀਗੜ੍ਹ ਯੂਨੀਵਰਸਿਟੀ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਕਾਂਗਰਸ ਵੱਲੇ ਮੇਰੇ ਖਰ ਪੰਜਾਬ ਦੇ ਵਿੱਚ ਸੈਂਕੜੇ ਸੀਟਾਂ ਵਾਲਾ ਮਾਡਲ ਬਣੇ ਉਹਨਾਂ ਨੇ ਓਕੇ ਤੁਸੀਂ ਉਹਨਾਂ ਤੁਹਾਨੂੰ ਨਾ ਤੇ ਉਤਰਾਜ ਕਿਉਂ ਨਹੀਂ ਹੋਇਆ ਥਾਪੜ ਮਾਡਲ ਸੀਟੇ ਵਾਲਾ ਮਾਡਲ ਤਾਂ ਬਾਜ਼ ਆਇਆ ਜੀ ਥਾਪੜ ਮਾਡਲ ਬਾਜ਼ ਆਇਆ ਤੁਹਾਨੂੰ ਉਤਰਾਜ ਕਰਾ ਹਰ ਇੱਕੇ ਕੰਮ ਦਾ ਤਰਾਜਿਆ ਤੁਹਾਨੂੰ ਤੁਹਾਨੂੰ ਹਰ ਚੰਗੇ ਕੰਮ ਦਾ ਤਰਾਜਿਆ ਟੀ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਗਿਆ ਕੀ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਨਾਟ ਟੂ ਗੋ ਦੇ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ ਜੇ ਅੱਜ ਸਾਰੇ ਬੰਦੇ ਪੀ ਐਚ ਡੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀ ਐਚ ਡੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰ ਸਿੰਘ ਤੇ ਕਰਦੇ ਆ ਸਕੂਲਾਂ 'ਚ ਨਹੀਂ ਗਏ ਸੀ ਇਹ ਸਾਇੰਸ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ ਉਹਦੇ ਵਿੱਚ ਸਾਇੰਟਿਫਿਕ ਬੇਸਿਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਯੋਗਾ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਅਜੇਮੋ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲੇਟਲ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਨਕ ਦੀ ਸੋਚ ਵਿਗਿਆਨਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਸultanpur Lodi ਜਾ ਆਇਓ ਮਿਲਿਆਓ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ ਫਿਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਆ تنਕੀਦ ਕਰਨੀ ਪਰ ਬੇੜਾ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਨੇ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਜੰਡੀਗੜ ਯੂਨੀਵਰਸਿਟੀ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲ ਜਿੱਥੇ ਜਿੱਥੇ ਵੀ ਪਿੰਡਾਂ ਵੇ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ ਤੇ ਆਸ। ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਇਹ ਠੀਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤਾਂ ਖੁਦ ਠੇਕੇਦਾਰ। ਉਹ ਤਾਂ ਕਹਿੰਦੇ ਮੇਰੇ ਕੋ ਪਾਈਪਾਂ ਲਾ ਦੋ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲਡ। ਲੈਟਸ ਨਾਟ ਲੈਟਸ ਨਾਟ ਫੂਲ ਦੀ ਪੀਪਲ ਆਫ ਪੰਜਾਬ। only because he belongs to one particular uh, party oh nu apa oh nu ik var siche wal nu sare pindan vich fail hoya project oh thapar ko karao pakko karao kise padhe likhe institute ko karao theek hai theek oh tusi mainu je se pata nahi oh mainu even nahi pata ke ohna di chalo i should not say much so gal hai ke e siche wal border bada kadya na ussi tusi ek ek minute ek minute ek minute baat ji ek minute ji ek ek minute ਬਾਜਵਾ ਜੀ ਇੱਕ ਵਾਰ ਬਾਜਵਾ ਸਾਹਿਬ ਉਹ ਸਾਡੇ ਕੋਲ ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ ਮਿਲਿਆਓ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ ਫਿਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਆ تنਕੀਦ ਕਰਨੀ ਪਰ ਬੇਣਾ ਮੈਂ ਉਹ ਤੋਂ ਜਾ ਕੇ ਆ ਕੇ ਤਾਂ ਹੀ ਇਹ ਵਿਊ ਦਿੱਤਾ ਚਲੋ ਚਲੋ ਠੀਕ ਹੈ ਬਟ ਬਟ ਆਈ ਹੈਵ ਫੇਥ ਇਨ ਹਿਸ ਕੈਪੇਬਿਲਿਟੀਆਂ ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੇ ਆਪਣਾ ਮੰਤਰੀ ਜੀ ਸਾਹਿਬ ਜੀ ਪਲੀਜ਼ एक तो ले, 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 एक मिनट बना दिए बड़ी रीसेंट जी स्पीकर मंत्री को चलो जवाब ले लो बाजवा जी बाजवा जी जवाब ले लो बैठो ही स्पीकिंग बोलो जी बोलो अपना डॉक्टर स्पीकर साहब नहीं कैन ही कैन आल्सो तो दिस कलेक्टिव आंसर इट ਐਸ ਪਰ ਰੂਲ ਠੀਕ ਹੈ ਨਾ ਸਕਸੈਸ ਜੀ ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਂਡ ਦੇ ਵਿੱਚ ਫਸੇ ਹੋਏ ਆ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋ-ਕਿਥੋਂ ਮਸ਼ੀਨਾਂ ਮੰਗਵਾ ਲਈਏ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ ਜਿਹੜੇ ਅੱਜ ਸਾਰੇ ਬੰਦੇ ਪੀ ਐਸ ਟੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀ ਐਸ ਟੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰਸੇਖ ਤੇ ਕਰਦੇ ਆ ਸਕੂਲਾਂ ਚ ਦੇ ਗਏ ਸੀ ਇਹ ਸਾਇੰਸ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਵੀਰ ਸਿੰਘ ਦਾ ਸੀਚੇਬਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ ਉਹਦੇ ਵਿੱਚ ਸੈਂਟੀਫਿਕ ਬੇਸਿਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਜਦੋਂ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲੇਟਲ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਲ ਇੱਕ ਵੀ ਸੋਚ ਬਕਿਆਨਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਪੋਹਲੋ ਹਸਪੀਟਲ ਤੁਰ ਗਿਆ ਕਿ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁਡ ਹੈਵ ਟੋਲਡ ਹਿਮ ਟੂ ਗੋ देयर ਸਟ੍ਰੇਟ ਫਰਮ ਸੀਚੇਵਲਸ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰਦੇਨ ਅਪੋਲੋ ਹਸਪੀਟਲ ਚ ਰਹਿ ਗਏ ਹੇ ਤਾ ਰਾਨਾ ਤੁਹਾਡੀ ਇਹ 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 ਆ ਯੂ ਆਰ ਟ੍ਰਾਈਂਗ ਟੂ ਦੇਖੋ ਆਈ ਐਮ ਨਾਟ ਮੈਂ ਪਰਸਨਲੀ ਪਾਰਟੀ ਨਹੀਂ ਬਣਾ ਰਹਾ ਜਿਵੇਂ ਥਾਪਰ ਮੋਡ ਪਲੀਜ਼ ਡੋਟ ਪਲੀਜ਼ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਐ ਛਪੜਾਂ ਦੀ ਗੱਲ ਐ ਬਹੁਤ ਇੰਪੋਰਟੈਂਟ ਗੱਲ ਐ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਅੰਗੁਰੂ ਦਾ ਨਾਮ ਲਾਉਣਾ ਐਵੇਂ ਨਾ ਸਾਰੇ ਪੰਜਾਬ ਨੂੰ ਕਰਾਓ ਬੈਠੋ ਬੈਠੋ ਤੁਸੀਂ ਬਾਸਲਾ ਜੀ ਬੈਠ ਹਾਂਜੀ ਸਰ ਡਾਕਟਰ ਬਲਵੀਰ ਕੁਝ ਕਹਿਣਾ ਚਾਹੁੰਦੇ ਆ ਸਰ ਮੈਂ ਮੈਂ ਬਾਜਵਾ ਸਾਹਿਬ ਨੂੰ ਕਹਣਾ ਜੀ ਕਿ ਉਹਨੂੰ ਕਾਲੀ ਬਈ ਕਹਿੰਦੇ ਸੀ ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਪਾ ਪ੍ਰਾਪਤ ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਨੇ ਛਾਲ ਮਾਰੀ ਆ ਸੈਂਕੜੇ ਬੰਦਿਆਂ ਨੇ ਛਾਲ ਮਾਰੀ ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪਰਿੰਗਸ ਆ ਪਾਣੀ ਦੇ ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ ਉਹਨਾਂ ਨੇ ਸੁਰਜੀਤ ਕੀਤੀ ਹੈ ਇਹ ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ ਕੋਈ ਇੱਧਰ ਉੱਤਰ ਦੀਆਂ ਗੱਲਾਂ ਕਰ ਮੈਂ ਇਹ ਬਾਬਾ ਆਪਣੇ ਬਾਜਵਾ ਸਾਹਿਬ ਤੁਹਾਡੇ ਸਟੇਜਰ ਤੋਂ ਇਸ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ ਇਹ ਉਹਦੇ ਨਾਲ ਪੰਜਾਬੀ ਸੱਤ ਬਣੀ ਹੋਈਆਂ ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ ਉਹ ਸੱਚੀ ਸੱਚੀ ਸੇਵਾ ਜੇ ਗੁਰਨਾਰਕ ਦੇਵ ਦੀ ਕਿਸੇ ਨੇ ਕੀਤੀ ਹੈ ਜੋ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਸੀ ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ ਤੁਸੀਂ ਆਪਾਂ ਆਪਾਂ ਕਹਾ ਲਾਂਗੇ ਤੁਸੀਂ ਬਾਅਦ ਵਿੱਚ ਬਜਟ ਤੇ ਬੋਲਣਾ ਉਹਨੂੰ ਕਹਿ ਲਿਓ ਨਹੀਂ ਰਾਣਾ ਜੀ ਤੁਸੀਂ ਬੈਠੋ ਵੀਲ ਆ ਆ ਬੀਬੀ ਨਜੀਰਗੋ ਕਾਂਗਰਸ ਵੱਲੇ ਮੇਰੇ ਖਰ ਪੰਜਾਬ ਦੇ ਵਿੱਚ ਸੈਂਕੜੇ ਸੀਟੇ ਵਾਲਾ ਮਾਡਲ ਬਣੇ ਉਹਨਾਂ ਨੇ ਉਹ ਕਿ ਤੁਸੀਂ ਉਹਨਾਂ ਤੁਹਾਨੂੰ ਨਾਤੇ ਉਤਰਾਜ ਕਿ ਹੋਇਆ ਠਾਪਰ ਮਾਡਲ ਸੀਟੇ ਵਾਲਾ ਮਾਡਲ ਤਾਂ ਬਾਜ਼ ਆਇਆ ਜੀ ਠਾਪਰ ਮਾਡਲ ਬਾਜ਼ ਆਇਆ ਤੁਹਾਨੂੰ ਉਤਰਾਜ ਕਿ ਹੋਇਆ ਤੁਹਾਨੂੰ ਹਰ ਚੰਗੇ ਕੰਮ ਦਾ ਤਰਾਜਾ ਬੈਠੋ ਐਲੋਪੀ ਦੀ ਕੀ ਬਤ ਹੈ ਬੈਠੋ ਬੈਠੋ ਜੀ ਬੈਠੋ ਥੈਂਕ ਯੂ ਥੈਂਕ ਯੂ ਡਾਕਟਰ ਨਿਹਤਰਪਾਲ ਡਾਕਟਰ ਨਿਹਤਰਪਾਲ ਜੀ ਸਰ ਸਵਾਲ ਨੰਬਰ